ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਜਸਵੀਰ ਕੌਰ ਧਾਲੀਵਾਲ ਦੁਆਰਾ ਲਿਖੇ ਗਏ ਨਾਵਲ ਉਮਰਾਂ ਦੇ ਪੈਂਡੇ ਦਾ ਭਾਗ ਤੀਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਦਸੰਬਰ ਦੇ ਪਹਿਲੇ ਹਫ਼ਤੇ ਯੁੱਧ ਸ਼ੁਰੂ ਹੋ ਗਿਆ ਸੀ। ਹੁਣ ਘਰ ਤੋਂ ਆਈਆਂ ਚਿੱਠੀਆਂ ਫੌਜੀ ਜਵਾਨਾਂ ਤੱਕ ਨਹੀਂ ਪਹੁੰਚ ਰਹੀਆਂ ਸੀ, ਪਰ ਜਵਾਬੀ ਕਾਰਡ ਜ਼ਰੂਰ ਪਹੁੰਚਾਏ ਜਾਂਦੇ। ਚਾਹੇ ਇਸ ਯੁੱਧ ਵਿੱਚ ਭਾਰਤ ਦਾ ਪੱਲੜਾ ਭਾਰੀ ਸੀ, ਪਰ ਫੌਜੀ ਜਵਾਨ ਤਾਂ ਦੋਵੇਂ ਪਾਸੇ ਸ਼ਹੀਦ ਹੋ ਰਹੇ ਸੀ। ਯੁੱਧ ਦੇ ਤੀਜੇ ਦਿਨ ਹੀ ਸਿਗਨਲ ਕੋਰ ਦੇ ਅਫਸਰ ਨੇ ਦੱਸਿਆ ਕਿ ਬਾਰਡਰ ਤੇ ਮੇਜਰ ਰੈਂਕ ਦਾ ਅਫਸਰ ਜ਼ਖਮੀ ਹੋ ਗਿਆ, ਉਸ ਨੂੰ ਉੱਥੋਂ ਲੈ ਕੇ ਹਸਪਤਾਲ ਭਰਤੀ ਕਰਵਾਉਣਾ ਹੈ। ਗੁਰਬਖਸ਼ ਨੇ ਖੜ੍ਹੇ ਹੋ ਕੇ ਜਾਣ ਦੀ ਆਗਿਆ ਮੰਗੀ ਤਾਂ ਨਾਲ ਉਸਦੇ ਦੋ ਸਾਥੀ ਹੋਰ ਤਿਆਰ ਹੋ ਗਏ। ਰਸਤੇ ਵਿੱਚ ਜਾਂਦਿਆਂ ਹੋਇਆਂ ਨੂੰ ਗੋਲਾਬਾਰੀ ਹੋਣ ਲੱਗੀ। ਗੁਰਬਖਸ਼ ਹੁਣੀਂ ਤਿੰਨੇ ਜਣੇ ਜੀਪ ਦੇ ਥੱਲੇ ਲੰਮੇ ਪੈ ਗਏ। ਗੁਰਬਖਸ਼ ਦੇ ਦੋਵੇਂ ਸਾਥੀ ਸ਼ਹੀਦ ਹੋ ਗਏ। ਗੁਰਬਖਸ਼ ਯੁੱਧ ਵਿੱਚੋਂ ਜਾ ਕੇ ਅਫਸਰ ਨੂੰ ਲੈ ਕੇ ਆਇਆ ਤੇ ਹਸਪਤਾਲ ਵਿੱਚ ਦਾਖਲ ਕਰਵਾਇਆ। ਗੁਰਬਖਸ਼ ਉਹਨਾਂ ਦੇ ਹੋਸ਼ ਆਉਣ ਤੱਕ 2 ਦਿਨ ਹਸਪਤਾਲ ਵਿੱਚ ਉੱਥੇ ਹੀ ਰਿਹਾ। ਸਰਕਾਰ ਨੇ ਬਾਅਦ ਵਿੱਚ ਗੁਰਬਖਸ਼ ਦੀ ਇਸ ਬਹਾਦਰੀ ਲਈ ਉਸ ਨੂੰ ਮੈਡਲ ਵੀ ਦਿੱਤਾ। ਯੁੱਧ 12-13 ਵਿੱਚ ਚੱਲਦਾ ਰਿਹਾ। ਆਖਿਰਕਾਰ ਦੋਵਾਂ ਪਾਸਿਓਂ ਜਰਨੈਲਾਂ ਨੇ ਸਮਝੌਤੇ ਤੇ ਦਸਤਖਤ ਕੀਤੇ ਤੇ ਯੁੱਧ ਸਮਾਪਤ ਹੋਇਆ। ਕਿੰਨੇ ਹੀ ਫੌਜੀ ਜਵਾਨ ਸ਼ਹੀਦ ਹੋ ਗਏ, ਕਿੰਨੇ ਹੀ ਜ਼ਖਮੀ ਹੋ ਗਏ ਤੇ ਕੁਝ ਲਾਪਤਾ ਹੋ ਗਏ। ਯੁੱਧ ਸਮਾਪਤ ਹੋਣ ਤੋਂ ਬਾਅਦ ਵੀ ਬਾਰਡਰਾਂ ਤੇ ਸ਼ਾਂਤੀ ਹੁੰਦੀ ਨੂੰ ਕਿੰਨੇ ਹੀ ਮਹੀਨੇ ਲੰਘ ਗਏ। ਤਕਰੀਬਨ ਸਭ ਦੀਆਂ ਛੁੱਟੀਆਂ ਬੰਦ ਕੀਤੀਆਂ ਹੋਈਆਂ ਸੀ। ਆਪਣੀ ਯੂਨਿਟ ਵਿੱਚ ਵਾਪਸ ਆਉਣ ਤੋਂ ਬਾਅਦ ਗੁਰਬਖਸ਼ ਨੂੰ ਘਰੋਂ ਆਈਆਂ ਚਿੱਠੀਆਂ ਮਿਲੀਆਂ ਤਾਂ ਉਸਨੇ ਸਭ ਚਿੱਠੀਆਂ ਦੇ ਜਵਾਬ ਦੇ ਦਿੱਤੇ। ਜਦੋਂ ਸਮਾਂ ਮਿਲਦਾ, ਉਹ ਘਰੋਂ ਆਈ ਚਿੱਠੀ ਦਾ ਜਵਾਬ ਲਿਖ ਕੇ ਪਾ ਦਿੰਦਾ ਸੀ। ਯੁੱਧ ਖਤਮ ਹੋਏ ਨੂੰ 7-8 ਮਹੀਨੇ ਹੋ ਗਏ ਸੀ। ਗੁਰਬਖਸ਼ ਦਾ ਕਾਲਜ ਤਾਂ ਅਗਲੇ ਸਾਲ ਹੀ ਸ਼ੁਰੂ ਹੋਣਾ ਸੀ, ਪਰ ਘਰੋਂ ਜਦੋਂ ਚਿੱਠੀ ਆਉਂਦੀ ਤਾਂ ਇਹੀ ਲਿਖਿਆ ਹੁੰਦਾ ਕਿ ਇਸ ਸਾਲ ਜ਼ਰੂਰ ਵਿਆਹ ਕਰਨਾ ਹੈ। ਪਰ ਗੁਰਬਖਸ਼ ਨੂੰ ਇਹ ਸੀ ਕਿ 2 ਸਾਲ ਰੁਕ ਜਾਂਦੇ ਤਾਂ ਪੜ੍ਹਾਈ ਪੂਰੀ ਹੋ ਜਾਣੀ ਸੀ। ਇਸ ਵਾਰ ਚਿੱਠੀ ਹਰਨੇਕ ਦੀ ਆਈ ਕਿ ਉਹ ਦੁਬਈ ਤੋਂ ਵਾਪਸ ਆ ਗਿਆ ਹੈ। ਹਰਨੇਕ ਦੀ ਚਿੱਠੀ ਪੜ੍ਹ ਕੇ ਗੁਰਬਖਸ਼ ਦੇ ਮਨ ਨੂੰ ਵੀ ਕਾਹਲ ਹੋ ਗਈ ਕਿ ਉਹ ਛੁੱਟੀ ਚਲਾ ਜਾਵੇ, ਕਿਉਂਕਿ ਜਦੋਂ ਉਹ ਪਹਿਲਾਂ ਛੁੱਟੀ ਗਿਆ ਸੀ, ਹਰਨੇਕ ਨੂੰ ਮਿਲਿਆ ਨਹੀਂ ਸੀ। ਹਰਨੇਕ ਉਸ ਸਮੇਂ ਦੁਬਈ ਗਿਆ ਹੋਇਆ ਸੀ, ਪਰ ਜਦੋਂ ਉਸਨੇ ਛੁੱਟੀ ਲਈ ਅਰਜ਼ੀ ਪਾਈ ਤਾਂ ਉਸ ਨੂੰ 3 ਮਹੀਨੇ ਬਾਅਦ ਦੀ ਦਸੰਬਰ ਦੇ ਪਹਿਲੇ ਹਫ਼ਤੇ ਤੋਂ ਸਿਰਫ 1 ਮਹੀਨੇ ਦੀ ਛੁੱਟੀ ਮਿਲੀ। ਗੁਰਬਖਸ਼ ਨੇ ਪਿੰਡ ਨੂੰ ਚਿੱਠੀ ਲਿਖ ਦਿੱਤੀ ਕਿ ਵਿਆਹ ਅਗਲੇ ਸਾਲ ਕਰ ਲਿਓ, ਇਸ ਵਾਰ ਮਿਲ ਕੇ ਵਾਪਸ ਮੁੜ ਆਵਾਂਗਾ।
ਪਿੰਡ ਜਦੋਂ ਚਿੱਠੀ ਪਹੁੰਚੀ ਤਾਂ ਚਿੱਠੀ ਪੜ੍ਹ ਕੇ ਸਾਰਿਆਂ ਨੇ ਸਲਾਹ ਕੀਤੀ ਕਿ ਦਸੰਬਰ ਦੇ ਦੂਜੇ ਹਫ਼ਤੇ ਦਾ ਰੱਖ ਲੈਂਦੇ ਆਂ ਤੇ ਵਿਆਹ ਦਾ ਲਿਖ ਕੇ ਗੁਰਬਖਸ਼ ਨੂੰ ਚਿੱਠੀ ਦਾ ਜਵਾਬ ਭੇਜ ਦਿੱਤਾ। ਗੁਰਬਖਸ਼ ਦੀ ਪੜ੍ਹਾਈ ਯੁੱਧ ਕਰਕੇ 1.5 ਸਾਲ ਪਿੱਛੇ ਪੈ ਗਈ, ਕਿਉਂਕਿ ਇਸ ਵਾਰ ਵੀ ਕਾਲਜ ਵਿੱਚ ਦਾਖਲੇ ਨਹੀਂ ਹੋਏ ਸੀ। ਵਿਆਹ ਤੋਂ ਹਫ਼ਤਾ ਪਹਿਲਾਂ ਗੁਰਬਖਸ਼ ਘਰ ਚਲਾ ਗਿਆ। ਗੁਰਬਖਸ਼ ਨੂੰ 2 ਸਾਲ ਬਾਅਦ ਆਇਆ ਦੇਖ ਕੇ ਸਾਰਾ ਪਰਿਵਾਰ ਬਹੁਤ ਖੁਸ਼ ਸੀ। ਹਨੇਕ ਸਭ ਤੋਂ ਜ਼ਿਆਦਾ ਖੁਸ਼ ਸੀ, ਕਿਉਂਕਿ ਉਹ ਤਾਂ 5 ਸਾਲ ਬਾਅਦ ਗੁਰਬਖਸ਼ ਨੂੰ ਮਿਲਿਆ ਸੀ। ਦੋਵੇਂ ਭਰਾ ਇੱਕ ਦੂਜੇ ਨੂੰ ਸਮਝਦੇ ਵੀ ਸੀ ਤੇ ਇੱਕ ਦੂਜੇ ਨੂੰ ਪਿਆਰ ਵੀ ਬਹੁਤ ਕਰਦੇ ਸੀ। ਪਰ ਭਤੀਜੀ ਵਿੰਦਰ ਤੇ ਭਤੀਜਾ ਜਗਜੀਤ ਭੱਜ ਕੇ ਆਏ, ਗੁਰਬਖਸ਼ ਦੀ ਗੋਦੀ ਚੜ੍ਹ ਗਏ। ਗੁਰਬਖਸ਼ ਦੇ ਛੁੱਟੀ ਆਉਣ ਤੋਂ ਪਹਿਲਾਂ ਇੱਕ ਨਿੱਕੀ ਭਤੀਜੀ ਸ਼ਰਨ ਕੌਰ ਆ ਗਈ ਸੀ। ਮਤਲਬ ਪ੍ਰੀਤਮ ਦੇ ਘਰ ਇੱਕ ਧੀ ਨੇ ਹੋਰ ਜਨਮ ਲਿਆ ਸੀ। ਗੁਰਬਖਸ਼ ਉਹਨੂੰ ਵੇਖ ਕੇ ਬਹੁਤ ਖੁਸ਼ ਹੋਇਆ। ਇਸ ਵਾਰ ਤਾਂ ਪ੍ਰੀਤਮ ਵੀ ਗੁਰਬਖਸ਼ ਨੂੰ ਖੁਸ਼ ਹੋ ਕੇ ਮਿਲਿਆ। ਗੁਰਬਖਸ਼ ਆਪਣੀ ਭਾਬੀ ਅਮਰੋ ਦਾ ਵੀ ਬਹੁਤ ਮਾਣ ਕਰਦਾ ਸੀ, ਜੋ ਅੱਜ ਤੱਕ ਉਸੇ ਤਰ੍ਹਾਂ ਹੈ। ਉਹਨੂੰ ਵੀ ਦਿਓਰ ਦੇ ਵਿਆਹ ਦਾ ਵੀ ਬਹੁਤ ਚਾਅ ਸੀ। ਹਲੇ ਸਾਰੇ ਜਣੇ ਗੱਲਾਂ ਬਾਤਾਂ ਕਰਦੇ ਸੀ ਤਾਂ ਬੰਤ ਭੈਣ ਵੀ ਆ ਗਈ। ਗੁਰਬਖਸ਼ ਨੇ ਬੰਤ ਭੈਣ ਨੂੰ ਮਿਲਦੇ ਹੋਏ ਆਪਣੇ ਬੇਬੇ ਜੀ ਨੂੰ ਪੁੱਛਿਆ, ਬੇਬੇ ਜੀ, ਮੇਰੇ ਆਉਣ ਬਾਰੇ ਸਤਵੰਤ ਭੈਣ ਨੂੰ ਨਹੀਂ ਦੱਸਿਆ? ਬੇਬੇ ਜੀ ਰੋਟੀ ਟੁੱਕ ਦੇ ਆਹਰ ਲੱਗੀ ਹੋਈ ਨੇ ਚੁੱਲ੍ਹੇ ਚੌਂਕੇ ਦੀ ਮੋਰੀ ਵਿੱਚੋਂ ਜਵਾਬ ਦਿੱਤਾ, ਸਤਵੰਤ ਆਈ ਸੀ ਪੁੱਤ ਜਿੱਦਣ ਤੇਰਾ ਵਿਆਹ ਤੋਰਿਆ। ਕਹਿੰਦੀ ਸੀ ਜਦੋਂ ਗੁਰਬਖਸ਼ ਆਇਆ ਤੇ ਸ਼ਹਿਰ ਆਈ ਤਾਂ ਮੈਨੂੰ ਵੀ ਲੈ ਜਾਇਓ, ਫਿਰ ਵਿਆਹ ਤੱਕ ਰਹੂੰਗੀ। ਸਭ ਨੇ ਰੋਟੀ ਪਾਣੀ ਖਾਧਾ ਅਤੇ ਵਿਆਹ ਵਾਸਤੇ ਤਿਆਰੀਆਂ ਦੀਆਂ ਸਲਾਹਾਂ ਕਰਨ ਲੱਗ ਪਏ ਕਿ ਕਿਹੜੇ ਕੰਮ ਹੋ ਗਏ, ਕਿਹੜੇ ਰਹਿੰਦੇ ਨੇ। ਪ੍ਰੀਤਮ ਬਾਪੂ ਜੀ ਕੋਲ ਬੈਠਦਾ ਹੋਇਆ ਪੁੱਛਦਾ ਹੈ ਕਿ ਕੱਲ੍ਹ ਨੂੰ ਚੱਲਦੇ ਆਂ ਸ਼ਹਿਰ ਬਾਪੂ ਜੀ, ਗੁਰਬਖਸ਼ ਨੂੰ ਕੱਪੜੇ ਦਵਾ ਦੇਈਏ, ਨਾਲੇ ਹੋਰ ਸਮਾਨ ਵੀ ਜੋ ਰਹਿੰਦਾ ਲੈ ਆਈਏ। ਬਾਪੂ ਜੀ, ਹਾਂ ਚੱਲਾਂਗੇ, ਭਲਕੇ ਨਾਲ ਹੀ ਪ੍ਰੀਤਮਾ ਤੂੰ ਵੀ ਸਤਵੰਤ ਨੂੰ ਵੀ ਲੈ ਆਈਂ। ਬੇਬੇ ਜੀ, ਸਾਹੇ ਬੰਨੇ ਦਿਨ ਨੇ, 7 ਦਿਨ ਰਹਿੰਦੇ ਨੇ ਵਿਆਹ 'ਚ। ਗੁਰਬਖਸ਼ ਤੂੰ ਕੱਪੜੇ ਲੈ ਕੇ ਸਿਉਣੇ ਦੇ ਕੇ ਆਪਣੇ ਬਾਪੂ ਜੀ ਨਾਲ ਘਰ ਨੂੰ ਵਾਪਸ ਆ ਜਾਵੀਂ। ਗੁਰਬਖਸ਼, ਹਾਂਜੀ ਬੇਬੇ ਜੀ। ਉਹਨਾਂ ਵੇਲਿਆਂ 'ਚ ਬੱਸ ਇੱਕ ਹੀ ਪਿੰਡਾਂ ਵਿੱਚ ਦੀ ਸ਼ਹਿਰ ਨੂੰ ਜਾਂਦੀ ਸੀ, ਸ਼ਹਿਰਾਂ ਵੱਲ ਨੂੰ ਜ਼ਿਆਦਾ ਟੰਗ ਹੀ ਜਾਂਦੇ ਸੀ। ਅਗਲੇ ਦਿਨ ਸਵੇਰੇ ਹੀ ਗੁਰਬਖਸ਼ ਹੁਣੀ ਤਿੰਨੇ ਜਾਣੇ ਬੱਸ ਤੇ ਸ਼ਹਿਰ ਨੂੰ ਚੱਲ ਪਏ। ਦਸੰਬਰ ਦਾ ਪਹਿਲਾ ਹਫ਼ਤਾ ਚੱਲਦਾ ਸੀ। ਇਹਨਾਂ ਦਿਨਾਂ ਵਿੱਚ ਵਾਹਵਾ ਠੰਡ ਹੋ ਜਾਂਦੀ ਆ। ਬੱਸ ਦੇ ਸ਼ੀਸ਼ੇ ਵਿੱਚ ਦੀ ਧੁੰਦ ਨਜ਼ਰ ਆਉਂਦੀ ਸੀ।
11 ਵਜੇ ਨੂੰ ਉਹ ਤਿੰਨੇ ਜਣੇ ਸ਼ਹਿਰ ਪਹੁੰਚ ਗਏ ਸਨ। ਪਹਿਲਾਂ ਕੱਪੜੇ ਖਰੀਦੇ ਤੇ ਫਿਰ ਦਰਜੀ ਨੂੰ ਸਿਉਣੇ ਦੇਣ ਤੋਂ ਬਾਅਦ ਗੁਰਬਖਸ਼ ਨੂੰ ਤਾਂ ਪਿੰਡ ਨੂੰ ਭੇਜ ਦਿੱਤਾ। ਬਾਪੂ ਜੀ ਨੇ ਤੇ ਪ੍ਰੀਤਮ ਨੇ ਦੁਪਹਿਰ ਤੱਕ ਘਰ ਦਾ ਹੋਰ ਸਮਾਨ ਲੈ ਲਿਆ। ਉਸ ਤੋਂ ਬਾਅਦ ਬਾਪੂ ਜੀ ਤਾਂਗਾ ਕਰਕੇ ਸਮਾਨ ਰੱਖ ਪਿੰਡ ਨੂੰ ਆ ਗਏ। ਸ਼ਾਮ ਤੱਕ ਪ੍ਰੀਤਮ ਵੀ ਸਤਵੰਤ ਨੂੰ ਲੈ ਕੇ ਆ ਗਿਆ। ਸਤਵੰਤ ਪਿੰਡ ਜਲਦੀ ਗੇੜਾ ਮਾਰ ਜਾਂਦੀ ਸੀ ਕਿਉਂਕਿ ਉਹਦੇ ਸਹੁਰੇ ਨੇੜੇ ਹੀ ਸੀ, ਪਰ ਗੁਰਬਖਸ਼ ਨੂੰ ਤਾਂ 2 ਸਾਲ ਬਾਅਦ ਮਿਲੀ ਸੀ। ਇੱਕ ਭਰਾ ਦੇ ਵਿਆਹ ਦਾ ਚਾਅ ਵੀ ਬਹੁਤ ਸੀ। ਸਾਰਾ ਪਰਿਵਾਰ ਹੀ ਖੁਸ਼ ਸੀ। ਗੁਰਬਖਸ਼ 5 ਸਾਲਾਂ ਵਿੱਚ 2 ਵਾਰ ਤਾਂ ਛੁੱਟੀ ਆਇਆ ਸੀ। ਬੇਬੇ ਜੀ ਤੇ ਅਮਰੋ ਭਾਬੀ ਦੋਵੇਂ ਚੁੱਲ੍ਹੇ ਚੌਂਕੇ ਵਿੱਚ ਰਾਤ ਦੀ ਰੋਟੀ ਦੇ ਆਹਰ ਲੱਗੀਆਂ ਹੋਈਆਂ ਸੀ। ਰਾਤ ਨੂੰ ਰੋਟੀ ਪਾਣੀ ਖਾ ਕੇ ਸਾਰੇ ਜਣੇ ਗੱਲਾਂ ਬਾਤਾਂ ਕਰਦੇ ਸੋ ਗਏ। ਸਵੇਰੇ ਸਭ ਨੇ ਜਲਦੀ ਉੱਠ ਕੰਮਾਂ ਕਾਰਾਂ ਤੇ ਲੱਗਣਾ ਸੀ। ਸਾਹੇ ਬੰਨੇ ਦਿਨ ਲੰਘਦਿਆਂ ਨੂੰ ਕੀ ਟਾਈਮ ਲੱਗਦਾ ਏ। ਅੱਜ ਗੁਰਬਖਸ਼ ਦੇ ਘਰ ਹਲਵਾਈ ਭਾਜੀ ਤੇ ਮਠਿਆਈਆਂ ਤਿਆਰ ਕਰਨ ਲੱਗੇ ਹੋਏ ਸੀ। ਸਾਰਾ ਪਰਿਵਾਰ ਤੇ ਸ਼ਰੀਕੇ ਵਾਲੇ ਆਪੋ ਆਪਣੇ ਕੰਮ ਕਰਦੇ ਭੱਜੇ ਫਿਰਦੇ ਸੀ। ਦੁਪਹਿਰ ਤੱਕ ਗੁਰਬਖਸ਼ ਦੀਆਂ ਦੋਵੇਂ ਭੂਆ ਤੇ ਉਹਨਾਂ ਦਾ ਪਰਿਵਾਰ ਵੀ ਆ ਗਏ। ਘਰ ਵਿੱਚ ਰੌਣਕਾਂ ਲੱਗੀਆਂ ਹੋਈਆਂ ਸੀ। ਭੈਣਾਂ ਨੂੰ ਵੀਰ ਦੇ ਵਿਆਹ ਦਾ ਬਹੁਤ ਚਾਅ ਹੁੰਦਾ। ਰਾਤ ਨੂੰ ਬੰਤ ਭੈਣ ਤੇ ਸਤਵੰਤ ਭੈਣ, ਉਹਨਾਂ ਦੀ ਭੂਆ ਦੀਆਂ ਕੁੜੀਆਂ ਤੇ ਆਂਢ ਗੁਆਂਢ ਤੋਂ ਕੁੜੀਆਂ ਰਲ ਕੇ ਗੀਤ ਗਾਉਣ ਲੱਗੀਆਂ। ਅੱਜ ਦਾ ਦਿਨ ਸੁਲੱਖਣਾ ਜੀ ਭਾਗਾਂ ਵਾਲਿਆਂ ਦੇ ਆਵੇ। ਬਾਪੂ ਦੇ ਮਨ ਨੂੰ ਚਾਅ ਚੜ੍ਹਿਆ, ਬੇਬੇ ਸ਼ਗਨ ਮਨਾਵੇ। ਹੋਰ ਇਸ ਤਰ੍ਹਾਂ ਦੇ ਅਨੇਕਾਂ ਹੀ ਘੋੜੀਆਂ ਤੇ ਸ਼ਗਨਾਂ ਦੇ ਗੀਤ ਨੇ ਜੋ ਵਿਆਹਾਂ ਵੇਲੇ ਪਿੰਡਾਂ ਵਿੱਚ ਗਾਏ ਜਾਂਦੇ ਸੀ। ਅਗਲਾ ਦਿਨ ਮੇਲ ਦਿਨ ਹੁੰਦਾ। ਉਸ ਦਿਨ ਸਾਰੇ ਰਿਸ਼ਤੇਦਾਰ ਤੇ ਨਾਨਕਾ ਮੇਲ ਵੀ ਸ਼ਾਮ ਤੱਕ ਆ ਜਾਂਦੇ ਹਨ। ਦੂਰੋਂ ਨੇੜਿਓਂ ਸਾਰੇ ਰਿਸ਼ਤੇਦਾਰ ਆ ਜਾਂਦੇ ਨੇ। ਇਸ ਦਿਨ ਹੀ ਸ਼ਰੀਕੇ ਵਿੱਚ ਨਿਉਂਦਾ ਵਰਜਿਆ ਜਾਂਦਾ ਹੈ। ਬਾਪੂ ਜੀ ਨੇ ਵੀ ਸਭ ਨੂੰ ਰਾਤ ਦੀ ਰੋਟੀ ਖਾ ਕੇ ਟਾਈਮ ਨਾਲ ਸੌਣ ਨੂੰ ਕਹਿ ਦਿੱਤਾ, ਪਰ ਕੁੜੀਆਂ ਆਪਣੇ ਗਾਉਣ ਵਜਾਉਣ ਦਾ ਪ੍ਰੋਗਰਾਮ ਕਰਕੇ ਹੀ ਹਟੀਆਂ। ਅਗਲੇ ਦਿਨ ਸਵੇਰੇ ਬਰਾਤ ਦੀਆਂ ਤਿਆਰੀਆਂ ਹੋਣ ਲੱਗੀਆਂ। ਗੁਰਬਖਸ਼ ਵੀ ਤਿਆਰ ਹੋ ਗਿਆ ਸੀ। ਉਸ ਦੇ ਭਰਾ, ਦੋਵੇਂ ਭਣੋਈਏ ਤੇ ਸਭ ਰਿਸ਼ਤੇਦਾਰ ਤਿਆਰ ਹੋ ਗਏ। ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਬਰਾਤ ਰਵਾਨਾ ਹੋ ਗਈ। ਘੰਟੇ ਕੁ ਦੀ ਵਾਟ ਪੂਰੀ ਕਰਕੇ ਬਰਾਤ ਆਪਣੀ ਮੰਜ਼ਿਲ ਤੇ ਪਹੁੰਚ ਗਈ ਸੀ। ਗੁਰਬਖਸ਼ ਦੇ ਸਹੁਰਿਆਂ ਵੱਲੋਂ ਬਰਾਤ ਦਾ ਸਵਾਗਤ ਕੀਤਾ ਗਿਆ। ਫਿਰ ਮਿਲਣੇ ਦੀ ਰਸਮ ਕੀਤੀ ਗਈ। ਉਸ ਤੋਂ ਬਾਅਦ ਬਰਾਤ ਨੂੰ ਚਾਹ ਪਿਆਈ ਗਈ ਤੇ ਫਿਰ ਬਾਅਦ ਵਿੱਚ ਰਿਸ਼ਤੇਦਾਰਾਂ ਨੇ ਚਾਹ ਪੀਤੀ ਤੇ ਆਨੰਦ ਕਾਰਜ ਦੀ ਤਿਆਰੀ ਕੀਤੀ ਗਈ। 11 ਕੁ ਵਜੇ ਸੁਭਾਗ ਜੋੜੀ ਨੂੰ ਆਨੰਦ ਕਾਰਜ ਲਈ ਬਿਠਾਇਆ ਗਿਆ।
ਗ੍ਰੰਥੀ ਸਿੰਘ ਨੇ ਆਨੰਦ ਕਾਰਜ ਰਸਮ ਲਈ ਪਹਿਲਾਂ ਛੋਟੀ ਅਰਦਾਸ ਕਰਕੇ ਮੁਖਵਾਕ ਲਿਆ। ਉਸ ਤੋਂ ਬਾਅਦ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਗ੍ਰੰਥੀ ਸਿੰਘਾਂ ਨੇ ਕੀਰਤਨ ਕੀਤਾ, ਫਿਰ ਲਾਵਾਂ ਦਾ ਪਾਠ ਕੀਤਾ ਗਿਆ ਤੇ ਫਿਰ ਅਰਦਾਸ ਉਪਰੰਤ ਫਿਰ ਤੋਂ ਮੁਖਵਾਕ ਲਿਆ। ਦੇਗ ਵਰਤਾਉਣ ਉਪਰੰਤ ਆਨੰਦ ਕਾਰਜ ਦੀ ਰਸਮ ਸਮਾਪਤੀ ਕੀਤੀ ਗਈ ਤੇ ਗੁਰਬਖਸ਼ ਸਿੰਘ ਤੇ ਹਰਜੀਤ ਕੌਰ ਦੇ ਪਰਿਵਾਰ ਤੇ ਰਿਸ਼ਤੇਦਾਰਾਂ ਨੇ ਆਪਸ ਵਿੱਚ ਸਭ ਨੂੰ ਵਧਾਈਆਂ ਦਿੱਤੀਆਂ। ਉਸ ਤੋਂ ਬਾਅਦ ਵਾਰਨਿਆਂ ਦੀ ਰਸਮ ਕੀਤੀ ਗਈ। ਫਿਰ 3 ਵਜੇ ਤੱਕ ਬਰਾਤ ਨੂੰ ਰੋਟੀ ਛਕਾਈ ਗਈ। ਉਹਨਾਂ ਟਾਈਮ ਵਿੱਚ ਵਿਆਹ ਸਾਦੇ ਕੀਤੇ ਜਾਂਦੇ ਸੀ। 4 ਵਜੇ ਤੱਕ ਵਿਦਾਈ ਦੀ ਤਿਆਰੀ ਕੀਤੀ ਗਈ। ਹਰਜੀਤ ਮਾਪਿਆਂ ਦੀ ਇਕਲੌਤੀ ਧੀ ਤੇ ਚਾਰ ਭਰਾਵਾਂ ਦੀ ਇਕੱਲੀ ਭੈਣ, ਘਰ ਦੀ ਲਾਡਲੀ ਨੂੰ ਸਾਰਿਆਂ ਨੇ ਭਿੱਜੀਆਂ ਅੱਖਾਂ ਨਾਲ ਵਿਦਾ ਕੀਤਾ। ਸਿਆਲ ਦੇ ਦਿਨ ਹੋਣ ਕਰਕੇ ਸ਼ਾਮ ਨੂੰ 5:30 ਵਜੇ ਤੱਕ ਹਨੇਰਾ ਹੋ ਜਾਂਦਾ ਸੀ। ਸ਼ਾਮ ਨੂੰ 5 ਵਜੇ ਤੱਕ ਬਰਾਤ ਡੋਲੀ ਲੈ ਕੇ ਪਿੰਡ ਵਾਪਸ ਆ ਗਈ। ਗੁਰਬਖਸ਼ ਤੇ ਹਰਜੀਤ ਉੱਤੋਂ ਬੇਬੇ ਜੀ ਨੇ ਪਾਣੀ ਵਾਰ ਕੇ ਪੀਤਾ ਤੇ ਨਵੀਂ ਵਹੁਟੀ ਦੇ ਸਾਰੇ ਸ਼ਗਨ ਵਿਹਾਰ ਕੀਤੇ ਗਏ। ਰਿਸ਼ਤੇਦਾਰ ਤੇ ਆਂਢ ਗੁਆਂਢ ਦੀਆਂ ਔਰਤਾਂ ਨੇ ਮੂੰਹ ਦਿਖਾਈ ਦੀ ਰਸਮ ਕੀਤੀ ਤੇ ਹਰਜੀਤ ਕੌਰ ਨੂੰ ਸ਼ਗਨ ਦਿੱਤਾ। ਰਾਤ ਦਾ ਪ੍ਰਸਾਦਾ ਪਾਣੀ ਤਿਆਰ ਕੀਤਾ ਗਿਆ, ਸਾਰੇ ਮੇਲ ਕੇਲ ਨੂੰ ਛਕਾਇਆ ਗਿਆ। ਅਗਲੇ ਦਿਨ ਸਵੇਰੇ ਪਹਿਲਾਂ ਗੁਰਬਖਸ਼ ਤੇ ਹਰਜੀਤ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਿਜਾਇਆ ਗਿਆ। ਉਸ ਤੋਂ ਬਾਅਦ ਬਾਕੀ ਦੀਆਂ ਰਸਮਾਂ ਕੀਤੀਆਂ ਗਈਆਂ। ਦੁਪਹਿਰ ਤੋਂ ਬਾਅਦ ਤੱਕ ਸਾਰੇ ਰਿਸ਼ਤੇਦਾਰ ਵੀ ਵਿਦਾ ਹੋ ਗਏ। ਹਰਨੇਕ ਹੁਣੀਂ ਸਾਰੇ ਜਣੇ ਘਰ ਦਾ ਕੰਮ ਕਾਰ ਸਾਂਭਣ ਲੱਗੇ। 2-3 ਦਿਨ ਬਾਅਦ ਹਰਜੀਤ ਕੌਰ ਨੂੰ ਉਸ ਦੇ ਭਰਾ ਪੇਕੇ ਫੇਰਾ ਪਾਉਣ ਲਈ ਲੈ ਕੇ ਗਏ। ਹਰਜੀਤ ਦੇ ਪੇਕਿਆਂ ਤੋਂ ਵਾਪਸ ਆਉਣ ਤੋਂ ਬਾਅਦ ਉਸ ਨੂੰ ਚੌਕੇ ਚਾੜ੍ਹਨ ਦੀ ਰਸਮ ਕੀਤੀ ਗਈ। ਹਰਜੀਤ ਨੇ ਸਭ ਨੂੰ ਮਿੱਠਾ ਬਣਾ ਕੇ ਖਵਾਇਆ। ਵਿਆਹ ਤੋਂ ਹਫ਼ਤਾ ਕੁ ਬਾਅਦ ਹੀ ਬੰਤ ਭੈਣ, ਸਤਵੰਤ ਭੈਣ ਵੀ ਆਪਣੇ ਸਹੁਰਿਆਂ ਨੂੰ ਚਲੀਆਂ ਗਈਆਂ। ਥੋੜ੍ਹੇ ਜਿਹੇ ਦਿਨਾਂ ਵਿੱਚ ਹੀ ਹਰਜੀਤ ਨੇ ਆਪਣੀ ਜਠਾਣੀ ਅਮਰੋ ਨਾਲ ਰਲ ਕੇ ਸਾਰਾ ਘਰ ਦਾ ਕੰਮਕਾਜ ਸੰਭਾਲ ਲਿਆ। ਹਰਜੀਤ ਦਾ ਸੁਭਾਅ ਬਹੁਤ ਮਿਲਣਸਾਰ ਸੀ। ਉਹ ਬਹੁਤ ਛੇਤੀ ਸਾਰਿਆਂ ਨਾਲ ਘੁਲ ਮਿਲ ਗਈ। ਬਾਪੂ ਜੀ ਤੇ ਬੇਬੇ ਜੀ ਵੀ ਬਹੁਤ ਖੁਸ਼ ਸਨ ਕਿ ਹਰਜੀਤ ਇੰਨੀ ਸਿਆਣੀ ਏ, ਘਰ ਦਾ ਹਰ ਕੰਮ ਕਾਜ ਜਾਣਦੀ ਆ। ਅਮਰੋ ਘਰ ਦੇ ਕੰਮ ਕਾਰ ਤਾਂ ਸਾਂਭ ਜਾਂਦੀ ਸੀ, ਬਸ ਸੁਭਾਅ ਗੁੱਸੇ ਵਾਲਾ ਏ ਉਹਦਾ। ਬੇਬੇ ਜੀ ਤਾਂ ਬਸ ਹੁਣ ਆਪਣੀ ਛੋਟੀ ਪੋਤੀ ਨੂੰ ਖਿਡਾਉਂਦੀ ਰਹਿੰਦੀ। ਵਿਆਹ ਤੋਂ ਬਾਅਦ ਦੇ 20 ਦਿਨ ਵੀ ਝੱਟ ਹੀ ਲੰਘ ਗਏ। ਗੁਰਬਖਸ਼ ਦਾ ਵਾਪਸ ਡਿਊਟੀ ਜਾਣ ਦਾ ਦਿਨ ਆ ਗਿਆ। ਗੁਰਬਖਸ਼ ਰੋਜ਼ ਵਾਂਗੂ ਸਵੇਰੇ ਉੱਠ ਕੇ ਤਿਆਰ ਹੋ ਕੇ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਚਲਾ ਜਾਂਦਾ ਸੀ।
ਅੱਜ ਉਹ ਹਰਜੀਤ ਨੂੰ ਵੀ ਨਾਲ ਲੈ ਕੇ ਗਿਆ। ਗੁਰਦੁਆਰਾ ਸਾਹਿਬ ਤੋਂ ਵਾਪਸੀ ਵੇਲੇ ਹਰਜੀਤ ਤੋਂ ਵਾਅਦਾ ਲਿਆ ਕਿ ਉਹ ਚਿੱਠੀ ਜ਼ਰੂਰ ਲਿਖ ਕੇ ਪੋਸਟ ਕਰਿਆ ਕਰੇ। ਉਸਨੇ ਹਰਜੀਤ ਨੂੰ ਦੱਸਿਆ ਕਿ ਬਾਪੂ ਜੀ ਤਾਂ ਕਦੇ 2-3 ਮਹੀਨੇ ਬਾਅਦ ਹੀ ਚਿੱਠੀ ਲਿਖਦੇ ਸੀ। ਹਰਜੀਤ ਨੇ ਵੀ ਝੱਟ ਦੇਣੇ ਹਾਂ ਕਰ ਦਿੱਤੀ ਤੇ ਨਾਲ ਹੀ ਇਹ ਵੀ ਕਹਿ ਦਿੱਤਾ ਕਿ ਜੀ ਤੁਸੀਂ ਵੀ ਕਿਤੇ ਹਾਕੀ ਤੇ ਡਿਊਟੀ ਕਰਕੇ ਚਿੱਠੀ ਦਾ ਜਵਾਬ ਦੇਣਾ ਨਾ ਭੁੱਲਿਓ, ਚਿੱਠੀ ਪਾ ਦਿਆ ਕਰਿਓ। ਏਦਾਂ ਹੀ ਗੱਲਾਂ ਕਰਦੇ ਉਹ ਦੋਵੇਂ ਘਰ ਆ ਗਏ ਤੇ ਆ ਕੇ ਸਵੇਰ ਦੀ ਰੋਟੀ ਪਾਣੀ ਖਾ ਕੇ ਗੁਰਬਖਸ਼ ਨੇ ਜਾਣ ਦੀ ਤਿਆਰੀ ਕਰ ਲਈ। ਸਾਰਾ ਪਰਿਵਾਰ ਉਦਾਸ ਸੀ, ਉਸ ਤੋਂ ਜ਼ਿਆਦਾ ਹਰਜੀਤ ਉਦਾਸ ਸੀ। ਵਿਆਹ ਨੂੰ ਹਲੇ 20 ਦਿਨ ਹੀ ਹੋਏ ਸੀ ਤੇ ਗੁਰਬਖਸ਼ ਵਾਪਸ ਚਲਿਆ ਗਿਆ ਸੀ। ਗੁਰਬਖਸ਼ ਨੇ ਦੁਬਾਰਾ ਛੇਤੀ ਛੁੱਟੀ ਆਉਣ ਦਾ ਵਾਅਦਾ ਕੀਤਾ ਤੇ ਸਭ ਨੂੰ ਮਿਲਿਆ। ਹਰਨੇਕ ਨਾਲ ਦੇ ਸ਼ਹਿਰੋਂ ਜਾ ਕੇ ਗੁਰਬਖਸ਼ ਨੂੰ ਰੇਲ ਗੱਡੀ ਵਿੱਚ ਚੜ੍ਹਾ ਆਇਆ। ਉਦੈਪੁਰ ਪਹੁੰਚ ਕੇ ਗੁਰਬਖਸ਼ ਨੇ ਜਾਂਦੇ ਸਾਰ ਡਿਊਟੀ ਜੁਆਇਨ ਕਰ ਲਈ। ਪਿੰਡ ਨੂੰ ਚਿੱਠੀ ਲਿਖ ਕੇ ਪਾ ਦਿੱਤੀ ਕਿ ਉਹ ਠੀਕ ਠਾਕ ਪਹੁੰਚ ਗਿਆ। ਜਨਵਰੀ ਦੇ ਦਿਨਾਂ ਵਿੱਚ ਉਦੈਪੁਰ ਵਿੱਚ ਠੰਡ ਵੀ ਬਹੁਤ ਪੈਂਦੀ ਆ, ਇਸ ਲਈ ਹਾਕੀ ਪ੍ਰੈਕਟਿਸ ਵੀ ਰੁਕ ਜਾਂਦੀ ਆ। ਕਾਲਜ ਵਿੱਚ ਦਾਖਲਾ ਵੀ ਨਹੀਂ ਸੀ ਹੋਇਆ ਹਲੇ, ਜੁਲਾਈ ਵਿੱਚ ਦਾਖਲੇ ਸ਼ੁਰੂ ਹੋਣੇ ਸੀ। ਹੁਣ ਸਾਰੇ ਫੌਜੀ ਜਵਾਨ ਸਿਰਫ ਡਿਊਟੀ ਤੇ ਹੁੰਦੇ ਜਾਂ ਫਿਰ ਕਸਰਤ ਹੁੰਦੀ। ਗੁਰਬਖਸ਼ ਦੇ ਵਾਪਸ ਯੂਨਿਟ ਆਉਣ ਤੋਂ 15 ਦਿਨ ਬਾਅਦ ਹੀ ਹਰਜੀਤ ਦੀ ਪਹਿਲੀ ਚਿੱਠੀ ਆਈ ਤਾਂ ਗੁਰਬਖਸ਼ ਬਹੁਤ ਖੁਸ਼ ਹੋਇਆ। ਹਰਜੀਤ ਦੀਆਂ ਚਿੱਠੀ ਵਿੱਚ ਲਿਖੀਆਂ ਮਿੱਠੀਆਂ-ਮਿੱਠੀਆਂ ਗੱਲਾਂ ਤੇ ਘਰ ਦੀ ਸੁੱਖ ਸਾਂਦ ਪੜ੍ਹ ਕੇ ਉਸਦੇ ਦਿਲ ਨੂੰ ਚੈਨ ਆ ਗਿਆ। 15 ਕੁ ਦਿਨ ਬਾਅਦ ਹਮੇਸ਼ਾ ਹਰਜੀਤ ਦੀ ਚਿੱਠੀ ਆ ਜਾਂਦੀ। ਹਰ ਚਿੱਠੀ ਪੜ੍ਹ ਕੇ ਗੁਰਬਖਸ਼ ਨੂੰ ਮਹਿਸੂਸ ਹੁੰਦਾ ਕਿ ਸ਼ਾਇਦ ਹਰਜੀਤ ਦਾ ਹਲੇ ਘਰ ਵਿੱਚ ਦਿਲ ਨਹੀਂ ਲੱਗਿਆ। ਉਹ ਹਰ ਚਿੱਠੀ ਦਾ ਜਵਾਬ ਉਸੇ ਟਾਈਮ ਲਿਖ ਕੇ ਦੂਜੇ ਦਿਨ ਪੋਸਟ ਕਰ ਦਿੰਦਾ। ਇੱਦਾਂ ਹੀ ਦਿਨ ਬੀਤਣ ਲੱਗੇ। ਠੰਡ ਦਾ ਮੌਸਮ ਖਤਮ ਹੁੰਦੇ ਹੀ ਮਾਰਚ ਵਿੱਚ ਹਾਕੀ ਪ੍ਰੈਕਟਿਸ ਸ਼ੁਰੂ ਹੋ ਗਈ। 2 ਮਹੀਨੇ ਬਾਅਦ ਮੈਚ ਸ਼ੁਰੂ ਹੋ ਜਾਣੇ ਸੀ। ਗੁਰਬਖਸ਼ ਦੀ ਡਿਊਟੀ ਹੁਣ ਮੈਚਾਂ ਦੀ ਪ੍ਰੈਕਟਿਸ ਕਾਰਨ ਬਦਲ ਕੇ ਸਵੇਰੇ 7 ਵਜੇ ਤੋਂ ਕਰ ਦਿੱਤੀ ਗਈ ਸੀ। ਸਾਰੀ ਟੀਮ ਸ਼ਾਮ ਨੂੰ ਪ੍ਰੈਕਟਿਸ ਤੇ ਜਾਂਦੀ। ਗੁਰਬਖਸ਼ ਸਿਗਨਲ ਕੋਰ ਦਾ ਕੈਪਟਨ ਸੀ, ਇਸ ਲਈ ਖੁਦ ਵੀ ਤੇ ਸਾਰਿਆਂ ਖਿਡਾਰੀਆਂ ਤੋਂ ਵੀ ਪੂਰੀ ਮਿਹਨਤ ਕਰਵਾਉਂਦਾ ਕਿ ਹਰ ਸਾਲ ਦੀ ਤਰ੍ਹਾਂ ਹਾਕੀ ਕੱਪ ਸਿਗਨਲ ਕੋਰ ਹੀ ਜਿੱਤੇ। ਸਾਰੀ ਟੀਮ ਬਹੁਤ ਮਿਹਨਤ ਕਰਦੀ ਸੀ। ਡਿਊਟੀ ਤੇ ਪ੍ਰੈਕਟਿਸ ਕਰਦਿਆਂ ਰਾਤ ਹੰਭ ਕੇ ਸਾਰੇ ਜਣੇ ਆਪਣੇ ਕਮਰਿਆਂ ਵਿੱਚ ਆ ਕੇ ਸੌਣ ਤੋਂ ਪਹਿਲਾਂ ਆਪਣੀ ਡਾਕ ਦੇਖਦੇ। ਘਰ ਤੋਂ ਇੰਨੀ ਦੂਰ ਬੈਠੇ ਫੌਜੀਆਂ ਨੂੰ ਚਿੱਠੀ ਹੀ ਇੱਕ ਮਾਤਰ ਸਹਾਰਾ ਹੁੰਦੀਆਂ ਸੀ ਕਿ ਇਕੱਲੇ ਰਹਿ ਕੇ ਦੇਸ਼ ਸੇਵਾ ਕਰਦੇ ਨੇ। ਉਹਨਾਂ ਦੀਆਂ ਖੁਸ਼ੀਆਂ ਇਹਨਾਂ ਚਿੱਠੀਆਂ ਵਿੱਚ ਹੀ ਵਸੀਆਂ ਹੁੰਦੀਆਂ ਸੀ। ਹਰਜੀਤ ਦੀ ਚਿੱਠੀ ਇਸ ਵਾਰ 15 ਦਿਨ ਦੇ ਅੰਦਰ ਹੀ ਆ ਗਈ। ਹਰਜੀਤ ਨੇ ਘਰਦਿਆਂ ਦੀ ਸੁੱਖ ਸਾਂਦ ਬਾਰੇ ਲਿਖਿਆ ਤੇ ਨਾਲ ਹੀ ਗੁਰਬਖਸ਼ ਨਾਲ ਨਿਹੋਰਾ ਵੀ ਕਰਦੀ ਸੀ ਕਿ ਖੁਦ ਤਾਂ ਚਿੱਠੀ ਲਿਖਦੇ ਨਹੀਂ ਕਦੇ, ਹਮੇਸ਼ਾ ਮੇਰੀ ਚਿੱਠੀ ਦਾ ਜਵਾਬ ਹੀ ਲਿਖ ਕੇ ਭੇਜਦੇ ਹੋ। ਗੁਰਬਖਸ਼ ਚਿੱਠੀ ਦੇ ਜਵਾਬ ਵਿੱਚ ਮਜ਼ਾਕ ਨਾਲ ਲਿਖ ਦਿੰਦਾ ਹੈ ਕਿ ਮੈਨੂੰ ਤਾਂ ਹਰਜੀਤ ਤੇਰੀ ਚਿੱਠੀ ਆਈ ਤੋਂ ਯਾਦ ਆਉਂਦਾ ਕਿ ਪਿੰਡ ਮੇਰਾ ਕੋਈ ਇੰਤਜ਼ਾਰ ਵੀ ਕਰਦਾ। ਗੁਰਬਖਸ਼ ਵੀ ਹਰਜੀਤ ਨੂੰ ਬਹੁਤ ਯਾਦ ਕਰਦਾ ਸੀ। ਦੋਵਾਂ ਦਾ ਆਪਸ ਵਿੱਚ ਪਿਆਰ ਵੀ ਬਹੁਤ ਸੀ। ਹੁਣ ਉਸ ਨੂੰ ਇਸ ਗੱਲ ਦਾ ਮਾਣ ਵੀ ਸੀ ਕਿ ਹਰਜੀਤ ਉਸ ਦੀ ਬਿਨਾਂ ਕਹੇ ਗੱਲ ਸਮਝ ਜਾਂਦੀ ਆ, ਨਹੀਂ ਤਾਂ ਪਹਿਲਾਂ ਉਹਨੂੰ ਬੰਤ ਭੈਣ ਤੋਂ ਬਿਨਾਂ ਘਰੇ ਕੋਈ ਸਮਝਦਾ ਹੀ ਨਹੀਂ ਸੀ। ਗੁਰਬਖਸ਼ ਦਾ ਵੀ ਹਰਜੀਤ ਬਗੈਰ ਦਿਲ ਨਹੀਂ ਸੀ ਲੱਗਦਾ। ਉਸਨੇ ਹਰ ਚਿੱਠੀ ਵਿੱਚ ਵਿਛੋੜੇ ਦੇ ਸ਼ੇਰ ਵੀ ਲਿਖਣੇ। ਜਦੋਂ ਚਿੱਠੀ। ਧੰਨਵਾਦ ਜੀ। ਅਗਲਾ ਭਾਗ ਕੱਲ੍ਹ ਸਵੇਰੇ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ ਤੇ ਕਮੈਂਟ ਕਰਕੇ ਆਪਣੇ ਰਿਵਿਊ ਜ਼ਰੂਰ ਦਿਆ ਕਰੋ ਜੀ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ? ਸਤਿ ਸ਼੍ਰੀ ਅਕਾਲ ਜੀ।